ਨੂਰ, ਤੈਨੂੰ ਨੂਰ ਨਾਲ ਹੀ ਮਿਲਾ ਦਈਏ ਜੇ, ਬਹੁਤ ਟਾਈਮ ਹੋ ਗਏ। ਬਹੁਤ ਭੈਣ ਭਰਾ ਕਮੈਂਟ ਕਰਦੇ, ਕਹਿੰਦੇ ਬਾਈ ਤੁਸੀਂ ਵੀਡੀਓ ਨਹੀਂ ਬਣਾਉਂਦੇ, ਹਨਾ। ਵੀਡੀਓ ਬਾਈ ਅਸੀਂ ਤਾਂ ਨਹੀਂ ਬਣਾਉਂਦੇ ਕਿਉਂਕਿ ਅਸੀਂ ਭਾਰ ਘਟਾਉਣ ਵਾਲੇ ਪਾਸੇ ਹੋਏ ਆ। ਤੇ ਨੂਰ ਦੱਸ ਵੀ ਭਾਰ ਕਿੰਨਾ ਘਟ ਗਿਆ ਮੇਰਾ?
ਵਾਧੂ ਘਟ ਗਿਆ ਅੱਗੇ ਨਾਲੋਂ, ਬਹੁਤ ਪਤਲੇ ਹੋ ਗਏ।
ਭਾਰ ਪਤਲਾ ਹੋ ਗਿਆ ਨਾ?
ਹਾਂਜੀ, ਬਹੁਤ।
ਹਾਂਜੀ, ਅੱਜ ਤੋਂ ਕੁਝ ਦਿਨ ਪਹਿਲਾਂ ਨਾ ਮੈਂ ਆਪਦੇ ਵਜਨ ਦੀ ਵੀਡੀਓ ਪਾਈ ਸੀ, ਜਿਹਦੇ ਵਿੱਚ ਮੇਰਾ ਵਜਨ ਸੀਗਾ 1 ਕੁਆਂਟਲ ਤੇ 10 ਕਿੱਲੋ। ਤੇ ਮੈਂ ਸ਼ੁਰੂਆਤ ਜਦੋਂ ਕੀਤੀ ਸੀ, ਅੱਜ ਤੋਂ 3 ਮਹੀਨੇ ਪਹਿਲਾਂ ਸ਼ੁਰੂਆਤ ਕੀਤੀ ਸੀਗੀ, ਤੇ ਉਦੋਂ ਮੇਰਾ weight ਸੀਗਾ 1 ਕੁਆਂਟਲ ਤੇ 45 ਕਿੱਲੋ। ਪਰ ਉਹਨੂੰ ਵੀ ਕਈ ਭੈਣ ਭਰਾ ਫੇਕ ਹੀ ਮੰਨਦੇ, ਕਹਿੰਦੇ ਬਈ ਝੂਠ ਆ, ਤੂੰ ਕੰਡਾ ਸੈੱਟ ਕਰਕੇ ਵੀਡੀਓ ਪਾਤੀ। ਪਰ ਬੰਦੇ ਦਾ ਬਈ ਚਲੋ ਮੈਂ ਜਾਣਦਾ, ਵਾਹਿਗੁਰੂ ਜਾਣਦਾ, ਤੇ ਜਾਂ ਬਸ ਹੁਣ ਮੈਂ ਲੋਕਾਂ ਨੂੰ ਤਾਂ ਸੈਟਿਸਫਾਈ ਨਹੀਂ ਕਰ ਸਕਦਾ। ਮੈਂ ਆਪਦਾ ਭਾਰ 1 ਕੁਆਂਟਲ 45 ਤੋਂ ਅੱਜ ਭਾਰ ਮੇਰਾ ਕਿੰਨਾ ਹੋਊਗਾ ਤੁਹਾਨੂੰ ਉਹ ਵੀ ਦਿਖਾਉਣਾ ਵਾ। ਤੇ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਉਹ 'ਚ 1 ਕੁਆਂਟਲ 10 ਕਿਲੋ ਸੀਗਾ, ਪਰ ਉਹ 10 ਕਿਲੋ ਤੇ ਮੇਰਾ ਵਜਨ ਆ ਕੇ ਅੜ ਗਿਆ ਸੀਗਾ। ਬਹੁਤ ਦਿਨ, 15-20 ਦਿਨ ਮੇਰਾ ਭਾਰ ਅੜਿਆ ਰਿਹਾ। ਉਸ ਤੋਂ ਬਾਅਦ ਮੈਂ ਲਗਾਤਾਰ ਲਗਾਤਾਰ ਆਪਦੇ ਪ੍ਰੈਕਟਿਸ ਵਧਾਈ ਥੋੜ੍ਹੀ ਜਿਹੀ ਤੇ ਖੁਰਾਕ ਨੂੰ ਥੋੜ੍ਹਾ ਜਿਹਾ ਹੋਰ ਬਦਲਿਆ, ਤੇ ਤਾਂ ਕਰਕੇ ਜਿਹੜਾ ਮੇਰਾ ਵਜਨ ਅੱਜ ਬਹੁਤ ਟੁੱਟ ਗਿਆ ਵਾ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਪਰ ਜਾਣੀ ਕਿ ਫੇਕ, ਜਾਣੀ ਕਿ ਮੇਰੇ weight ਨੂੰ ਜਾਣੀ ਕਿ ਲੋਕ ਆ ਜਾ, ਜਾਣੀ ਕਿ ਮੇਰੇ weight ਨੂੰ ਲੋਕ ਨਾ ਫੇਕ ਮੰਨਦੇ, ਕਹਿੰਦੇ 1 ਕੁਆਂਟਲ ਤੇਰਾ, 1 ਕੁਆਂਟਲ 45 ਕਿਲੋ ਤੇਰਾ ਭਾਰ ਹੋ ਹੀ ਨਹੀਂ ਸਕਦਾ। ਕਿਉਂ ਨਹੀਂ ਬਈ ਹੋ ਸਕਦਾ? 2-2 ਕੁਆਂਟਲ ਦੇ ਬੰਦੇ ਪਏ ਆ, ਹਨਾ। ਪਰ ਮੈਂ ਆਪਦਾ ਭਾਰ 1 ਕੁਆਂਟਲ 45 ਤੋਂ ਕਿਵੇਂ ਘਟਾਇਆ ਉਹ ਮੈਂ ਹੀ ਜਾਣਦਾ, ਜਾਂ ਜਿਹੜੇ ਭੈਣ ਭਰਾ ਸਾਨੂੰ ਦੋਨਾਂ ਨੂੰ ਆ, ਮੇਰਾ ਭਰਾ ਜਸਪ੍ਰੀਤ ਮੇਰੇ ਨਾਲ ਜਾਂਦਾ ਵਾ, ਠੀਕ ਆ, ਡੇਲੀ ਹਰ ਰੋਜ਼ ਮੇਰੇ ਨਾਲ ਜਾਂਦਾ, ਇਹਨੇ ਮੇਰਾ ਬਹੁਤ ਸਾਥ ਦਿੱਤਾ ਵਜਨ ਘਟਾਉਣ ਦੇ ਵਿੱਚ। ਤੇ ਬਹੁਤ ਯਾਰ ਇਕੱਲਾ ਬੰਦਾ ਬਾਈ ਕੁਛ ਨਹੀਂ ਕਰ ਸਕਦਾ, ਸਿੱਧੀ ਜਿਹੀ ਗੱਲ ਆ। ਇਕੱਲਾ ਬੰਦਾ ਇੱਕ ਦਿਨ ਜਾਊ, 2 ਦਿਨ ਜਾਊ, 5 ਦਿਨ ਜਾਊ, ਜਾਂ ਜਿਹਦਾ ਮਨ ਪੂਰਾ ਸਟਰੋਂਗ ਆ। ਪਰ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ, ਐਵੇਂ ਝੂਠ ਮਾਰਾਂ ਬਾਈ, ਮਨ ਬਹੁਤ ਸਟਰੋਂਗ ਆ ਵਾਹਿਗੁਰੂ ਦੇ, ਮੈਂਟਲੀ ਤੌਰ 'ਤੇ ਅਸੀਂ ਬਹੁਤ ਵਧੀਆ ਵਾ, ਹਨਾ, ਵੀ ਆਪਾਂ ਆਪਦੇ ਆਪ ਨੂੰ ਸਟਰੋਂਗ ਕਰ ਲਈਦਾ ਵੀ ਯਾਰ ਆਪਾਂ ਕਰਕੇ ਰਹਿਣਾ ਇਹ ਚੀਜ਼। ਬਾਕੀ ਸਾਡੇ ਪੰਜਾਬੀਆਂ ਦੇ ਬਾਈ ਖੂਨ ਦੇ ਵਿੱਚ ਹੀ ਹੁੰਦਾ ਵਾ, ਜਦੋਂ ਇਹ ਕਿਸੇ ਕੰਮ ਨੂੰ ਲੱਗ ਜਾਣਾ ਫਿਰ ਉਹ ਕਰਕੇ ਹੀ ਹਟਦੇ ਆ। ਤੇ ਇਹ ਭਰਾ ਦਾ ਬਹੁਤ ਧੰਨਵਾਦ, ਇਹਨੇ ਮੇਰਾ ਬਹੁਤ ਸਾਥ ਦਿੱਤਾ। ਤੇ ਹਜੇ ਆਪਾਂ 10 ਤੋਂ 15 ਕਿਲੋ ਭਾਰ ਹੋਰ ਘਟਾਉਣਾ ਵਾ ਤੇ ਇੱਦਾਂ ਹੀ ਜੰਗ ਜਾਰੀ ਰੱਖਣੀ ਆ। ਤੇ ਮੈਂ 1 ਕੁਆਂਟਲ 45 ਤੋਂ ਆਪਦਾ ਵਜਨ ਘਟਾਉਣਾ ਸ਼ੁਰੂ ਕੀਤਾ ਸੀ, ਤੇ ਕਈ ਭੈਣ ਭਰਾ ਉਹਨੂੰ ਵੀ ਫੇਕ ਮੰਨਦੇ, ਮੰਨੀ ਚਲੋ ਕੋਈ ਦਿੱਕਤ ਨਹੀਂ, ਪਰ ਮੈਨੂੰ ਪਤਾ ਮੈਂ ਆਪਦਾ ਭਾਰ ਕਿਵੇਂ ਘਟਾਇਆ ਵਾ। ਤੇ ਆਜੋ ਹੁਣ ਆਪਾਂ weight ਤੋਲਣ ਲੱਗੇ, ਤੁਹਾਨੂੰ weight ਦਿਖਾਉਂਦੇ ਆ। ਤੇ ਜਿਹੜੇ ਭੈਣ ਭਰਾ weight ਘਟਾਉਣਾ ਚਾਹੁੰਦੇ ਆ, ਆਪਦਾ ਦਿਲ ਮੈਂਟਲੀ ਤੌਰ 'ਤੇ ਸਟਰੋਂਗ ਹੋ ਕੇ ਲੱਗੋ, ਭਾਰ ਜ਼ਰੂਰ ਘਟੂਗਾ। ਖੁਰਾਕ ਬਦਲੋ, ਪ੍ਰੈਕਟਿਸ ਵਧਾਓ, ਵਧੀਆ ਪ੍ਰੈਕਟਿਸ ਕਰੋ ਤੇ ਜ਼ਰੂਰ ਭਾਰ ਘਟੂਗਾ ਵੀਰੇ। ਆਜੋ, ਆ ਲਓ ਜੀ, ਆਹ ਕੰਡਾ ਵਿਖਾ ਦੇ। ਬਾਕੀ ਬਾਈ ਕੰਡਾ ਕੁੰਡਾ ਸੈੱਟ ਨਹੀਂ ਹੁੰਦਾ ਐਵੇਂ, ਠੀਕ ਹੈ ਨਾ, ਕਿਸੇ ਨੂੰ ਝੂਠ ਮਾਰ ਕੇ ਤੁਸੀਂ, ਮੈਂ ਤਾਂ ਸਭ ਤੋਂ ਵਧੀਆ ਗੱਲ ਇਹ ਕਹਿਣਾ, ਦਿਖਾ ਦੇ, ਆਹ ਦਿਖਾ ਦੇ, ਜ਼ੀਰੋ ਦਿਖਾ ਦੇ ਇੱਕ ਵਾਰੀ, ਨੇੜੇ ਆ ਜਾ, ਆ ਜਾ, ਆ ਜਾ, ਕੋਈ ਨਾ ਦੁਬਾਰਾ ਆ ਜਾ। ਇਹ ਆ ਲਓ, ਆਹ ਜ਼ੀਰੋ ਆ, ਠੀਕ ਹੈ ਜੀ। ਤਾਂ ਜਾ ਵੜਾ ਉੱਧਰ, ਹੁਣ ਦਿਖਾਈ ਭਾਰ, ਠੀਕ ਹੈ ਨਾ ਬਈ। ਇਹ ਕਿਸੇ ਨੂੰ ਝੂਠ ਬੋਲ ਕੇ ਬਾਹਲਾ ਟਾਈਮ ਨਹੀਂ ਚੱਲਦੇ। ਤੇ ਮੈਂ ਤਾਂ ਇਹੀ ਕਹੂੰਗਾ ਵੀ ਪਿੰਡ ਸਾਡਾ ਪਿੰਡਰ ਕਲਾਂ, ਜ਼ਿਲ੍ਹਾ ਮੋਗਾ, ਸਾਡੇ ਪਿੰਡ ਆਓ, ਠੀਕ ਹੈ ਨਾ। ਜਿਹੜੇ ਭੈਣ ਭਰਾ ਸਾਨੂੰ ਮਿਲਦੇ ਆ ਨਾ ਉਸ ਰੂਟ 'ਤੇ, ਉਹਨਾਂ ਨੂੰ ਪਤਾ। ਆ ਜਾ, ਇਹ ਆ ਲੈ, ਆ ਜਾ ਵੀ ਆਪਣੀ ਦਿਖਾ ਦੇ weight, ਆ ਕੇ weight ਦਿਖਾ ਦੇ, ਨੇੜੇ ਕਰ ਲਾ ਮਾਈਕ, ਬਾਹਲਾ ਨੇੜੇ ਨਾ, ਇੱਥੇ ਰੱਖ। ਲੈ ਵੀ 1 ਕੁਆਂਟਲ 5 ਕਿਲੋ ਤੇ 500 ਗ੍ਰਾਮ। ਲੈ ਜਾ ਵੜਾ ਉੱਧਰ।
ਤੇ ਹਜੇ ਮੇਰੇ ਕੱਪੜੇ ਗਿੱਲੇ ਆ, ਆਹ ਬਲੈਣ ਮੇਰੀ ਪੂਰੀ ਗਿੱਲੀ ਆ। ਵੀਡੀਓ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਨਾ, ਬਾਹਰ ਚਲੇ ਚੱਲ। ਤੁਹਾਨੂੰ ਨੂਰ ਨਾਲ ਹੀ ਮਿਲਾ ਦਈਏ ਜੇ, ਬਹੁਤ ਟਾਈਮ ਹੋ ਗਏ। ਬਹੁਤ ਭੈਣ ਭਰਾ ਕਮੈਂਟ ਕਰਦੇ, ਕਹਿੰਦੇ ਬਾਈ ਤੁਸੀਂ ਵੀਡੀਓ ਨਹੀਂ ਬਣਾਉਂਦੇ ਹਨਾ। ਵੀਡੀਓ ਬਾਈ ਅਸੀਂ ਤਾਂ ਨਹੀਂ ਬਣਾਉਂਦੇ ਕਿਉਂਕਿ ਅਸੀਂ ਭਾਰ ਘਟਾਉਣ ਵਾਲੇ ਪਾਸੇ ਹੋਏ ਆ। ਤੇ ਨੂਰ ਦੱਸ ਵੀ ਭਾਰ ਕਿੰਨਾ ਘਟ ਗਿਆ ਮੇਰਾ?
ਵਾਧੂ ਘਟ ਗਿਆ ਅੱਗੇ ਨਾਲੋਂ, ਬਹੁਤ ਪਤਲੇ ਹੋ ਗਏ।
ਹੁਣ ਭਾਰ ਪਤਲਾ ਹੋ ਗਿਆ ਨਾ?
ਹਾਂਜੀ, ਬਹੁਤ।
ਬਹੁਤ ਪਤਲਾ ਹੋ ਗਿਆ। ਕਿੰਨਾ ਕੁ ਉਹਨਾਂ ਨੂੰ ਦੱਸ ਸਾਰਿਆਂ ਨੂੰ।
ਹਾਂਜੀ, ਬਹੁਤ ਬਹੁਤ ਜ਼ਿਆਦਾ ਪਤਲੇ ਹੋ ਗਏ ਹੁਣ ਵੀਰ ਜੀ, ਭਾਰ ਘਟਾਉਣ ਤੇ ਹੋਏ ਤਾਂ ਕਰਕੇ ਅਸੀਂ ਵੀਡੀਓ ਘੱਟ ਬਣਾਉਂਦੇ ਹਾਂ।
ਹੁਣ ਵੀਡੀਓ ਸਟਾਰਟ ਕਰ ਦੇਣੀ ਆ ਬਸ ਇੱਕ ਦੋ ਦਿਨਾਂ ਦੇ ਵਿੱਚ ਸਟਾਰਟ ਕਰ ਦੇਣੀ ਆ। ਹੁਣ ਤਾਂ ਬਹੁਤ ਭਾਰ ਘਟਾ ਲਿਆ। ਕਹਿੰਦੇ ਯਾਰ ਨੂਰ ਤੇਰੇ ਕਹਿੰਦੇ ਭਾਰ ਤੂੰ ਜਾਣ ਕੇ ਨਕਲੀ ਭਾਰ ਕਹਿੰਦੇ ਤੂੰ ਝੂਠ ਮਾਰਿਆ, ਕਹਿੰਦੇ ਫੇਕ ਭਾਰ, ਕਹਿੰਦੇ ਭਾਰ ਤਾਂ ਇੰਨਾ ਭਾਰ ਤੇਰਾ ਹੋ ਹੀ ਨਹੀਂ ਸਕਦਾ।
ਲੈ ਝੂਠ ਥੋੜੀ, ਸੱਚੀ ਭਾਰ ਘਟਾ ਲਿਆ ਵੀਰੇ ਨੇ।
ਠੀਕ ਹੈ ਨਾ ਭਾਰ ਦੱਸ ਦੇ ਵੀ। ਆ ਚਾਚੀ ਦੱਸੀ ਮਾੜਾ ਜਿਹਾ, ਭਾਰ ਸੀਗਾ ਕਿ ਨਹੀਂ ਸੀਗਾ?
ਹਾਂਜੀ, ਘਟਾ ਲਿਆ।
ਨਹੀਂ, ਸਹੀ ਹੈ, ਠੀਕ ਆ।
ਲੋਕ ਕਹਿੰਦੇ 1 ਕੁਇੰਟਲ 45 ਕਿਲੋ ਭਾਰ ਹੋ ਹੀ ਨਹੀਂ ਸਕਦਾ ਤੇਰਾ।
ਲੈ, ਨਹੀਂ ਨਹੀਂ ਭਰਾਵਾ, ਸਾਡੇ ਨਾਲ ਤੇਰਾ ਪੂਰਾ ਹੀ ਇੰਨਾ ਹੀ ਸੀਗਾ।
ਹਾਂ, ਤੇ ਸਾਡੇ ਨਾਲ ਜਾਂਦਾ ਰਿਹਾ, ਸਾਨੂੰ ਪਤਾ ਹੀ ਨਹੀਂ ਦੱਸ। ਤੇ ਆਹ ਵੇਖ ਲਓ ਬਈ ਅਸੀਂ ਬੂਟ, ਆਹ ਵੇਖ ਲਓ ਬੂਟ ਆਈ ਕਿਵੇਂ ਫੜੇ ਆ, ਜਿਹੜੇ ਭੈਣ ਭਰਾ ਫੇਕ ਸਮਝਦੇ ਆ। ਵਧੀਆ ਲੱਗਦਾ ਨਾ ਹੁਣ? ਹੁਣ ਠੀਕ ਲੱਗਦਾ?
ਨਹੀਂ, ਕੰਮ ਨਹੀਂ ਕੀਤਾ, 2 ਮਹੀਨੇ ਹੋ ਗਏ ਆ।
ਹਾਂਜੀ, ਵਧੀਆ।
ਆ 2-3 ਮਹੀਨੇ ਹੋ ਗਏ ਅਸੀਂ ਵੀਡੀਓ ਨਹੀਂ ਬਣਾਈ ਆਪਦੀ, ਕੋਈ ਵੀ ਹਾਸੇ ਖੇਡ ਵਾਲੀ ਕੋਈ ਵੀਡੀਓ ਨਹੀਂ ਬਣਾਈ।
ਭਾਰ ਤੇ ਵੀ ਚੱਲ ਮੁੰਡਾ ਸਾਡਾ ਸਲਿਮ ਹੋ ਜੇ।
ਇਸੇ ਕਰਕੇ ਬਈ ਅਸੀਂ ਵੀਡੀਓ ਨਹੀਂ ਬਣਾਈ। ਤੇ ਕਈ ਭੈਣ ਭਰਾ ਸਾਨੂੰ ਕਹੀ ਜਾਂਦੇ ਲੜ ਪਏ ਇਹ, ਦੁਬਾਰਾ ਲੜ ਪਏ, ਪਤਾ ਨਹੀਂ ਕੀ ਗੱਲ ਹੋ ਗਈ, ਵੀਡੀਓ ਨਹੀਂ ਬਣਾਉਂਦੇ।
ਆ ਕਹਿੰਦਾ ਵੀਡੀਓ ਨਹੀਂ ਬਣਾਉਂਦਾ, ਫੇਰ ਲੜ ਪਏ।
ਕੋਈ ਲੜੇ ਲੁੜੇ ਨਹੀਂ ਬਈ, ਅਸੀਂ ਸਿਰਫ ਆਪਦੇ ਭਾਰ ਘਟਾਉਣ ਵਾਲੇ ਫਿਟਨੈਸ ਵਾਲੇ ਪਾਸੇ ਹੋਏ ਸੀ। ਪਰ ਹੁਣ ਆਪਾਂ ਸੈੱਟ ਹੋ ਗਏ, ਹੁਣ ਆਪਾਂ ਵੀਡੀਓ ਬਣਾਉਣੀ ਅੱਜ ਤੋਂ ਜਾਂ ਕੱਲ੍ਹ ਤੋਂ ਸਟਾਰਟ ਕਰ ਦੇਣੀ। ਅੱਜ ਸੰਗਰਾਂਦ ਜਾਣਾ, ਸੰਗਰਾਂਦ ਤੇ ਬਸ ਫਿਰ ਆਪਾਂ ਕੱਲ੍ਹ ਤੋਂ ਸਟਾਰਟ ਕਰ ਦਾਂਗੇ।
ਹਾਂ, ਜਾਣਾ ਬਾਬੇ ਦੇ ਕੱਲ ਨੂੰ ਬਣਾ
ਠੀਕ ਆ? ਠੀਕ ਆ, ਚੰਗਾ ਫਿਰ ਬਾਏ। ਜੱਫੀ ਪਾ ਦੇ ਘੁੱਟ।
ਬੂਟ ਲੱਗ ਗਏ।
ਹਾਂ ਚੰਗਾ ਵੀ। ਕਈ ਭੈਣ ਭਰਾ ਕਮੈਂਟ ਕਰਦੇ, ਕਹਿੰਦੇ ਬਈ ਅਸੀਂ ਤੇਰਾ ਵਜਨ ਦੇਖ ਕੇ ਕੀ ਲੈਣਾ, ਤੂੰ ਘਟਾਇਆ ਆਪਦੇ ਵਾਸਤੇ ਘਟਾਇਆ। ਬਈ ਅਸੀਂ ਉਹਨਾਂ ਵਾਸਤੇ ਘਟਾਇਆ ਵਾ, ਉਹਨਾਂ ਵਾਸਤੇ ਵੀਡੀਓ ਪਾਉਂਦੇ ਆ ਜਿਹੜੇ ਭੈਣ ਭਰਾਵਾਂ ਨੇ ਆਪ ਵੀ ਵਜਨ ਘਟਾਉਣਾ ਵਾ, ਸਾਡੇ ਤੋਂ ਜ਼ਿਆਦਾ ਮੋਟੇ ਆ ਨਾ, ਵਜਨ ਘਟਾਉਣਾ ਸੀ ਉਹਨਾਂ ਵਾਸਤੇ ਵੀਡੀਓ ਪਾਉਂਦੇ, ਤੁਹਾਡੇ ਵਾਸਤੇ ਵੀਡੀਓ ਪਾਉਂਦੇ ਨਹੀਂ ਬਈ, ਨਾ ਦੇਖਿਆ ਕਰੋ ਬਈ, ਠੀਕ ਹੈ ਨਾ। ਸਾਨੂੰ ਵਿਦਵਾਨਾਂ ਦੀ ਲੋੜ ਵੀ ਨਹੀਂ ਹੈਗੀ, ਅਸੀਂ ਇਗਨੋਰ ਹੀ ਕਰੀਦਾ ਇਹੋ ਜਿਹੇ ਬੰਦਿਆਂ ਨੂੰ। ਬਾਕੀ ਬਈ ਜਿਹੜੇ ਭੈਣ ਭਰਾਵਾਂ ਨੇ ਵਜਨ ਘਟਾਉਣਾ ਵਾ, ਆਪਦੇ ਮਨ ਨੂੰ ਸਟਰੋਂਗ ਕਰਕੇ ਮੈਂਟਲੀ ਤੌਰ 'ਤੇ ਵਧੀਆ ਤਰੀਕੇ ਨਾਲ ਵਧੀਆ ਡਾਈਟ ਲੈ ਕੇ ਵਧੀਆ ਪ੍ਰੈਕਟਿਸ ਕਰੋ ਤੇ ਜ਼ਰੂਰ ਤੁਹਾਡਾ ਵਜਨ ਘਟੂਗਾ। ਮੈਂ ਐਗਜ਼ਾਮਪਲ ਤੁਹਾਡੇ ਸਾਹਮਣੇ ਕੀ ਸੀ ਮੇਰਾ ਹਾਲ, 1 ਕੁਇੰਟਲ 45 ਕਿਲੋ ਭਾਰ ਸੀ ਮੇਰਾ, ਤੇ ਕੀ ਹਾਲ ਸੀਗਾ ਮੇਰਾ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ। ਤੇ ਮੇਰੀਆਂ ਪੁਰਾਣੀਆਂ ਵੀਡੀਓ ਕੱਢ ਕੇ ਤੁਸੀਂ ਦੇਖ ਸਕਦੇ ਮੇਰੀ ID 'ਤੇ, ਪਰ ਅੱਜ ਤੁਸੀਂ ਮੈਨੂੰ ਦੇਖ ਸਕਦੇ ਆ, ਮੈਂ ਆਪਦੀ ਪੁਰਾਣੀ ਲੁੱਕ ਨਵੀਂ ਲੁੱਕ ਦੀਆਂ ਵੀਡੀਓ ਵਿੱਚ ਲਾ ਦੂੰਗਾ, ਤੁਸੀਂ ਜ਼ਰੂਰ ਦੇਖਿਓ ਤੇ ਸਟਰੋਂਗ ਹੋ ਕੇ ਲੱਗੋ। Thank you so much. ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਯਾਰ, ਜਿੰਨਾ ਕਿ ਮੈਂ ਆਪਦਾ ਭਾਰ ਘਟਾਇਆ, ਜ਼ਰੂਰ ਹੌਸਲਾ ਵਧਾਇਓ। Thank you so much.